ਅਸੀਂ ਪਾਠ ਨਹੀਂ ਬਖਸ਼ੇ, ਅਸੀਂ gurbani ਨਹੀਂ ਬਖਸ਼ੀ। ਇੰਜ ਪਾਠ ਕਰੋ, ਇਸ ਤਰੀਕੇ ਪਾਠ ਕਰੋ, ਇਹ ਵਾਲਾ ਪਾਠ ਬਹੁਤ ਅੱਛਾ ਹੈ ਜੀ, ਇਹ ਕਰ ਲਿਆ ਕਰੋ। ਕਿਆ ਕਮਾਲ ਹੈ! ਇਹ ਤੇ ਮਿਸ਼ਰੀ ਦਾ ਪਹਾੜ ਹੈ, ਜਿੱਧਰੋਂ ਮਰਜ਼ੀ ਛਕ ਲਓ, ਖਾ ਲਓ। ਗੁਰੂ ਨੇ ਕਿਤੇ ਨਹੀਂ ਕਿਹਾ ਕਿ ਦੂਖ ਰੋਗ ਸੰਤਾਪ ਉਤਰੇ ਤੇ ਚੁਣਿੰਦਾ ਸ਼ਬਦਾਂ ਦਾ ਹਵਾਲਾ ਨਾ। ਗੁਰੂ ਨੇ ਉੱਥੇ ਜ਼ਿਕਰ ਕੀਤਾ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਹਾਂ, ਕੁਝ ਪੰਥਕ ਮਰਿਆਦਾ ਹੈ, ਆਨੰਦ ਕਾਰਜ ਦੇ ਸ਼ਬਦ ਨੇ, ਉਹ ਅਸੀਂ ਖਾਸ ਕਰਕੇ ਤਾਂ ਕਿ ਸਾਡੀ ਇਕਸਾਰਤਾ ਬਣੀ ਰਹੇ, ਇਸ ਕਰਕੇ ਉਹ ਗਾਇਨ ਤੇ ਗੁਰਸ਼ਬਦ ਹੀ ਹੋ ਰਿਹਾ, ਲੇਕਿਨ ਇੱਕ ਮਰਿਆਦਕ ਰੂਪ ਵਿੱਚ ਗੱਲ ਸੀ। ਹੁਣ ਇਹ ਦੁਕਾਨਦਾਰੀ ਬਣ ਗਈ ਜੀ, ਇਹ ਸ਼ਬਦ ਪੜ੍ਹ ਲਓ ਸ਼ੂਗਰ ਮਿਟ ਜਾਏਗੀ। ਦੱਸ, ਸੁਖਮਨੀ ਸਾਹਿਬ ਤੇ ਸੀ, ਇੱਕ ਨਵਾਂ ਹੀ ਆ ਗਿਆ ਸੁਖਮਨਾ ਸਾਹਿਬ। ਕਿੱਥੋਂ ਆ ਗਿਆ ਜੀ ਉਹ? ਕਿਹੜੇ ਗੁਰੂ ਨੇ ਮੋਹਰ ਲਾਈ ਹੈ? ਕਿਹੜੇ ਗੁਰੂ ਨੇ ਉਸ ਦੇ ਉੱਤੇ ਆਪਣੀ ਮੋਹਰ ਲਾ ਕੇ ਕਿਹਾ ਵੀ ਇਹ ਸ਼ਬਦ ਜਿਹੜੇ ਨੇ? ਔਰ ਹੈਰਾਨ ਹੁੰਦੇ ਆਪਾਂ ਦੇਖ ਕੇ, ਜਦੋਂ ਬੱਚਾ ਹੋਣ ਵਾਲਾ ਜੀ ਇਹ ਸ਼ਬਦ ਪੜ੍ਹ ਲਓ, ਜਦੋਂ ਘਰ ਵਿੱਚ ਕਲੇਸ਼ ਹੈ ਇਹ ਸ਼ਬਦ ਪੜ੍ਹ ਲਓ। ਮੈਂ ਤੇ ਕਹਿੰਦਾ ਘਰ ਦਾ ਕਲੇਸ਼ ਹੀ ਨਾ ਹੋਵੇ ਜੇ ਸਾਰੇ ਬਾਣੀ ਪੜ੍ਹਦੇ ਹੋਣ। ਕਲੇਸ਼ ਦਾ ਕਾਰਨ ਹੀ ਵਿਹਲੇ ਰਹਿਣਾ। ਜਦੋਂ ਅਸੀਂ ਵਿਹਲੇ ਹਾਂ, ਇੱਕ ਕੰਮ ਕਰਦਾ ਦੂਜਾ ਵਿਹਲੜ ਬੈਠਾ, ਉਸਨੇ ਕੁਝ ਕਹਿਣਾ, ਕਲੇਸ਼ ਆਪੇ ਹੀ ਛਿੜਨਾ ਸਾਡੇ ਘਰਾਂ ਵਿੱਚ। ਸੋ ਖੈਰ ਗੁਰੂ ਕਿਰਪਾ ਕਰਨ। ਇਹ ਜਿਹੜਾ ਸਮਾਧੀ ਲਗਾਉਣਾ ਹੈ, ਇਹ ਜਿਹੜਾ ਪੱਥਰ ਪੂਜਣ ਦਾ ਸਿਲਸਿਲਾ ਹੈ, ਇਹ ਗੁਰਮਤ ਦਾ ਨਹੀਂ ਹੈ। ਕਿਉਂਕਿ ਜੇ ਨਿਰੀ ਪੂਰੀ ਸਮਾਧੀ ਨੂੰ ਪ੍ਰਵਾਨਗੀ ਹੁੰਦੀ ਤੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਕਿਵੇਂ ਹੋ ਸਕਦਾ? ਬਸ ਇਹ ਦੱਸੋ। ਸਮਾਧੀ ਵਾਲਾ ਬੰਦਾ ਕਿਰਤੀ ਨਹੀਂ ਹੋ ਸਕਦਾ, ਕਿਰਤੀ ਬੰਦਾ ਸਮਾਧੀ ਨਹੀਂ ਲਗਾ ਸਕਦਾ। ਤੇ ਮੇਰੇ ਦਾਤੇ ਨੇ ਤੇ ਇੱਕੋ ਗੱਲ ਸਮਝਾਈ ਸੀ, ਨਾਮਾ ਮਾਇਆ ਮੋਹਿਆ ਕਹਿ ਤਿਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਤੇ ਨਾਮਾ ਕਹੈ ਤਿਲੋਚਨਾ ਮੁਖ ਤੇ ਨਾਮ ਸੰਭਾਲ। ਕਿਵੇਂ? ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇਰੀ ਸੁਰਤ ਨਿਰੰਕਾਰ ਦੇ ਚਰਨਾਂ ਵਿੱਚ ਜੁੜੀ ਹੋਵੇ, ਤੇਰੀ ਸੁਰਤ ਜੁੜੀ ਹੋਵੇ, ਤੇਰੀ ਇਹ ਵੀ ਸਮਾਧੀ ਹੈ। ਗ੍ਰਸਤ ਵਿੱਚ ਰਹਿ ਕੇ ਬੰਦਗੀ ਕਰਨਾ ਵੀ ਸਮਾਧੀ ਹੈ। ਐਸਾ ਪ੍ਰਵਾਨ ਨਹੀਂ ਹੋਇਆ ਕਿ ਗ੍ਰਹਿ ਤਜ ਬਨਖੰਡ ਜਾਈਐ ਚੁਨ ਖਾਈਐ ਕੰਦਾ, ਅਜੂ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ। ਬੈਠਾ ਹੋਵੇ ਸਮਾਧੀ ਵਿੱਚ, ਤਾਂ ਹੀ ਬਾਪੂ ਨਾਨਕ ਨੇ ਜਪਜੀ ਸਾਹਿਬ ਵਿੱਚ ਜ਼ਿਕਰ ਕਰ ਦਿੱਤਾ ਨਾ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਇਹ ਸਮਾਧੀ ਲਾ ਕੇ ਬੈਠ ਗਏ, ਅੱਖਾਂ ਬੰਦ ਕਰ ਲਈਆਂ। ਇਹ ਤੇ ਹੋ ਸਕਦਾ ਲੋਕ ਮੇਰੇ ਮਗਰ ਆ ਜਾਣ ਵੀ ਬੰਦਾ ਬੜਾ ਧਰਮੀ ਨਜ਼ਰ ਆ ਰਿਹਾ ਹੈ, ਪਰ ਨਹੀਂ।